ਬੀਦਲਾ ਕਿਸੇ ਨਾ ਕਿਸੇ ਨਹੀਂ ਲੋਟਾਂਗੇ ਇਹ ਐਨੇ ਸੋਚਦੀ ਇਹ ਮੇਰੀ ਬਸ ਲੱਗ ਜੂਗੀ ਮੈਨੂੰ ਜਾਣ ਦੇ ਮੈਂ ਕਰਦੀਆਂ ਲੱਗ ਓ ਡੇਲ ਪਾਲਾ ਹਜੇ ਤਾਂ ਕੋਈ ਤਿਆਰੀ ਨਹੀਂ ਹੋਈ ਫੇਰ ਕਹਿੰਗੇ ਮੇਰੀ ਬਸ ਲੱਗ ਗਈ ਮਾਸੀ ਜੀ ਨਹੀਂ ਲੰਗਦੀ ਮੇਰੀ ਬਸ ਹਜੇ ਅੱਧਾ ਘੰਟਾ ਪਿਆ ਆ ਤੁਸੀਂ ਵੀ ਨਾ ਬਾਲੀ ਕਾਲੀ ਕਰਨ ਲੱਗ ਜਾਨੇ ਹੋ ਓ ਪੁੱਤ ਕਾਲੀ ਵੀ ਕਿਉਂ ਨਾ ਕਰਾ ਮੈਂ ਤਾਂ ਤੇਰੀ ਬਹੁਤੀ ਟੈਨਸ਼ਨ ਲੈਂਦੀ ਆ ਮੁੰਡੇ ਤਾਂ ਆਪ ਦਾਪ ਆਪ ਹੀ ਸੰਭਲਾਂਦੇ ਆ ਓਹੋ ਮਾਸੀ ਜੀ ਮੇਰੀ ਇੰਨੀ ਟੈਨਸ਼ਨ ਨਾ ਲਿਆ ਕਰੋ ਜੀ ਮੈਂ ਲੇਟ ਵੀ ਹੋਗੀ ਨਾ ਤਾਂ ਫਿਰ ਕੀ ਆ ਵੀਰੇ ਹੋਰਾਂ ਚ ਕੋਈ ਨਾ ਕੋਈ ਮੈਨੂੰ ਛੱਡ ਏ ਆਊਗਾ ਓਹੋ ਕਹਿੰਦੀ ਵੀਰਾ ਛੱਡ ਏ ਆਊਗਾ ਉਹ ਤਾਂ ਰੋਟੀ ਖਾ ਕੇ ਨਾ ਕਿਹੜੇ ਵੇਲੇ ਦੇ ਗੇੜੀ ਤੇ ਨਿਕਲੇ ਹੋਇਆ ਓ ਮਾਸੀ ਚਲ ਬੱਸ ਕਰਿਆ ਕਰ ਮੈਂ ਆਪਣੇ ਆਪ ਹੀ ਚਲੇ ਜਾਊਂਗੀ ਤੂੰ ਵੀ ਨਾ ਐਵੇਂ ਵੀਰੇ ਹੋਰਾਂ ਨੂੰ ਸਾਰਾ ਦਿਨ ਨਾ ਬੋਲਿਆ ਕਰ ਗੇੜੀਆਂ ਲਾਉਂਦੇ ਨੇ ਲਾਈ ਜਾਣਦੇ ਨਾ ਮਹੋਰ ਕੀ ਕਰਾਂ ਨਿਪਲ ਰਾਤਾ ਆਖਿਆ ਸੀ ਨਾ ਵੀ ਤੜਕੇ ਮੈਂ ਨਾ ਵੇੜਾ ਤਵਾਉਣਾਗਾ ਆ ਚੱਕ ਕੇ ਮੋਟਰਸਾਈਕਲ ਕਿਹੜੇ ਵੀ ਜਾਂਦੇ ਨਿਕਲੇ ਨੇ ਲੈ ਹੋਰ 마ਸੀ ਕੱਲ ਰਾਤ ਜਿਹੜੀ ਇੰਨੀ ਹਨੇਰੀ ਆਈ ਸੀ ਨਾ ਆ ਸਾਰਾ ਵੇੜਾ ਭਰਿਆ ਪਿਆ ਦੇਹਲਾ ਮਿੱਟੀ ਨਾਲ ਵੈਸੇ ਨਾਲ ਮੋਲ ਵੀਰੇ ਕਹਿੰਦਾ ਸੀਗਾ ਵੀ ਕਰਾਂਗੇ ਕੰਮ ਨਾਲ ਤਵਾਵਾਂਗੇ ਉਹ ਪੁੱਤਾਂ ਇਹ ਤਾਂ ਕਹਿਣ ਜੋਗੇ ਨੇ ਜਦੋਂ ਕੰਮਾਂ ਦਾ ਟਾਈਮ ਹੁੰਦਾ ਉਦੋਂ ਚੱਕ ਕੇ ਮੋਟਰਸਾਈਕਲ ਪਿੰਡ ਚ ਗੇੜੀਆਂ ਲਾਉਣ ਵਗ ਜਾਂਦੇ ਨੇ 마ਸੀ ਵੀਰੇ ਹੋਰੀ ਪਹਿਲਾਂ ਵੀ ਤਾਂ ਇੰਨਾ ਕੰਮ ਘਰੇ ਕਰਦੇ ਹੀ ਨੇ ਹੁਣ ਜਦੋਂ ਵਿਹਲੇ ਹੋਏ ਕਰ ਦੇਣਗੇ ਤੂੰ ਤਾਂ ਐਵੇਂ ਬੋਲੀ ਜਾਨੀ ਰਹਿਣੀ ਆ ਹਾਂ ਚਲ ਠੀਕ ਐ ਪੁੱਤ ਆ ਤੈਨੂੰ ਮੈਂ ਕਿੰਨੀ ਵਾਰੀ ਕਿਹਾ ਵੀ ਤੂੰ ਸੂਟ ਸੋਹਣੇ ਲੱਗਦੇ ਤੇਰੇ ਸੂਟ ਪਾ ਕੇ ਜਾਇਆ ਕਰ ਆ ਨਾ ਪਾਇਆ ਕਰ ਭਾਈ ਕਿਉ ਮਾਸੀ ਆ ਕੀ ਮਾੜੇ ਆ ਮੇਰੀ ਗੱਲ ਸੁਣ ਲਾ ਉੱਥੇ ਸਾਰੀ ਕਲਾਸ ਦੇ ਵਿੱਚ ਕੁੜੀਆਂ ਜੀਲ ਤੋਂ ਆਪਾਂ ਕੇ ਆਉਂਦੀਆਂ ਨੇ ਉਹ ਨਹੀਂ ਪੁੱਤ ਆਪਾਂ ਲੋਕਾਂ ਦੀ ਰੀਸ ਕਰਨੀ ਆ ਤੈਨੂੰ ਮੈਂ ਕਹਿ ਚਾ ਨਾ ਕਿੰਨੇ ਕਰ ਲਵੇ ਕੱਪੜੇ ਪਾਇਆ ਇੰਨੇ ਨਾ ਸੋਹਣੇ ਸੂਟ ਮਹਿੰਗੇ ਤੋਂ ਮਹਿੰਗੇ ਪਾਇਆ ਤੇਰੇ ਸੋਹਣੇ ਵੀ ਬਹੁਤ ਲੱਗਦੇ ਥੀਏ ਮਾਸੀ ਮੈਂ ਸ਼ਹਿਰ ਚ ਜਾਨੀ ਆ ਪੜਨ ਤੈਨੂੰ ਪਤਾਗਾ ਉੱਥੇ ਜਿੰਨੀ ਕੁੜੀਆਂ ਆਉਂਦੀਆਂ ਨਾ ਸਾਰੀਆਂ ਨੇ ਕਲਾਸ 'ਚ ਬਣ ਥਾੜ ਕੇ ਕਿਸੇ ਨੇ ਡਰੈਸਾਂ ਕਿਸੇ ਨੇ ਮਿੱਡੀਆਂ ਕਿਸੇ ਨੇ ਜੀਨ ਟੌਪ ਤੇ ਮੈਂ ਕੱਲੀ ਉਹਨਾਂ ਦੇ ਵਿੱਚ ਬੁੱਤ ਬਣ ਕੇ ਬੈਠੀ ਰਹਾ ਸੂਟ ਪਾ ਕੇ ਉਹ ਪੁੱਤ ਆਪਾਂ ਕਿਹੜਾ ਕਿਸੇ ਦੀ ਰੀਸ ਕਰਨੀ ਆ ਆਪਾਂ ਕਿਸੇ ਨੂੰ ਭਗਾ ਕੇ ਪਾਉਣੇ ਆ ਲੈ ਕੁੜੀਆਂ ਦੇ ਤਾਂ ਸੂਟ ਹੀ ਸੋਹਣੇ ਲੱਗਦੇ ਆ ਮਾਸੀ ਮੰਨਿਆ ਕਿ ਮੇਰੇ ਤੇ ਸੂਟ ਸੋਹਣੇ ਲੱਗਦੇ ਆ ਪਰ ਉੱਥੇ ਤੈਨੂੰ ਪਤਾ ਸੈਂਟਰ ਦੇ ਵਿੱਚ ਕੋਈ ਕੁੜੀ ਸੂਟ ਨਹੀਂ ਪਾ ਕੇ ਆਉਂਦੀ ਫਿਰ ਮੈਂ ਕਿੱਦਾਂ ਪਾਜਾਂ ਨਾਲ ਮੈਥੋਂ ਨਹੀਂ ਗਰਮੀ ਦੇ ਵਿੱਚ ਆ ਚੁੰਨੀਆਂ ਜਿਹਾ ਸੰਭਾਲੀਆਂ ਜਾਂਦੀਆਂ ਚੱਲ ਚੰਗਾ ਭਾਈ ਤੇਰੀ ਮਰਜ਼ੀ ਤੇ ਰੋਟੀ ਬਣੀ ਪਈ ਆ ਰੋਟੀ ਖਾ ਲੈ ਤੇ ਆਵਦੀ ਬਸ ਨਨਗਾ ਨਹੀਂ ਮਾਸੀ ਮੈਂ ਤਾਂ ਰੋਟੀ ਖਾ ਲਾਂਗੀ ਆ ਤੂੰ ਵੀ ਸਰਦਨ ਘਰੇ ਕੰਮ ਨਾ ਕਰੀ ਜਾਇਆ ਕਰ ਮਾੜਾ ਜਿਹਾ ਬੇਲੀ ਹੋ ਕੇ ਨਾ ਪੈ ਵੀ ਜਾਇਆ ਕਰ ਆਰਾਮ ਕਰ ਲਿਆ ਕਰ ਨਾਲੇ ਤੂੰ ਵੀ ਟਾਈਮ ਨਾਲ ਰੋਟੀ ਖਾ ਲਈ ਚੱਲ ਠੀਕ ਹੈ ਬੱਤ ਮੈਂ ਨਾਲੇ ਹੱਥ ਧੋ ਲਾਂਣੀ ਆ ਤੇ ਰੋਟੀ ਵੀ ਖਾ ਲੈਣੀ ਆ ਸੱਚ ਉਹ ਠੰਡੇ ਪਾਣੀ ਵਾਲੀ ਬੋਤਲ ਲੈ ਜੀ ਆਵਦੀ ਫ੍ਰਿਜ ਚ ਲਾਈ ਪਈ ਆ ਕਿਤੇ ਭੁੱਲ ਨਾ ਜਾਇਆ ਓਹੋ ਮਾਸੀ ਚੰਗਾ ਹੋਇਆ ਤੁਸੀਂ ਆਦਿ ਪੜਾਤਾ ਤੇ ਨਾਲੇ ਮੈਨੂੰ ਇੱਕ ਗੱਲ ਹੋਰ ਯਾਦ ਆਈ ਆ ਦੇਖੀ ਹੁਣ ਮੈਨੂੰ ਫੀਸ ਵੀ ਭਰਨੀ ਆ ਫੀਸ ਮੰਗਾਉਂਦੇ ਨੇਗੇ ਉਹ ਫੀਸ ਆ ਹੁਣ ਤਾਂ ਤੂੰ ਭਰ ਕੇ ਓਟੀ ਸੀ ਮਾਸੀ ਭਰ ਕੇ ਤਾਂ ਹੱਟੀ ਸੀਗੀ ਮੈਂ ਕਿਹੜਾ ਆਪ ਖਾ ਜਾਣੇ ਆ ਪੈਸੇ ਹੁਣ ਪੇਪਰ ਆਉਣ ਵਾਲਿਆ ਅਗਲੇ ਕਹਿੰਦੇ ਭਾਈ ਪੇਪਰਾਂ ਦੇ ਪੈਸੇ ਭਰਨੇਗੇ ਅੱਛਾ ਕਦੋਂ ਕੰਨ ਤੇਰੇ ਪੇਪਰ ਪੇਪਰ ਆ 15 ਦਿਨਾਂ ਨੇ ਰੋਮਾਸੀ ਐਂ ਕਰੀ ਹੱਲ ਕਰ ਦੇ ਫੀਸ ਦਾ ਉੱਛਲ ਕੋਈ ਨਾ ਭਾਈ ਫੀਸ ਤਾਂ ਭਰਨੀ ਪਊਗੀ ਆ ਸਾਲ ਭਰਦੀ ਮਿਹਨਤ ਕਰੀ ਕਰਾਈ ਨਹੀਂ ਐਵੇਂ ਜਾਊਗੀ ਆਪਣੇ ਤੂੰ ਫਿਕਰ ਨਾ ਕਰ ਫੀਸ ਮੈਂ ਭਰ ਦੂੰ ਪੁੱਤ ਠੀਕ ਆ ਮਾਸਾ ਹਾਂ ਚਲ ਚੰਗਾ ਮੈਂ ਜਾਨੀ ਆ ਤੇ ਐ ਕਰ ਤੂੰ ਰੋਟੀ ਖਾ ਲੈ ਕੋਈ ਨਾ ਪੁੱਤ ਖਾ ਲੈਨੇ ਮੈਂ ਰੋਟੀ ਚਲ ਚਲ ਦੀ ਗੱਲ ਹੈ ਭਾਈ ਸਾਰੇ ਮੁੰਡੇ ਕੁੜੀਆਂ ਨਾ ਕੀ ਮੁੰਡਾ ਕੋਰਸ ਜਾਏ ਲੈਟਸ ਜੀ ਕੁੰਡੀਆਂ ਸਾਰੇ ਇਹ ਕੋਰਸ ਕਰ ਕਰਕੇ ਨਾ ਬਾਹਰੇ ਜਾਈ ਜਾਂਦੇ ਆ ਤੇ ਆਹ ਸਾਡੇ ਅਨਮੋਲ ਦੇ ਪਤਾ ਨਹੀਂ ਕਿਉਂ ਨਹੀਂ ਭਾਈ ਬੈਂਡ ਬੁੱਲ ਜਿਉਂਦੇ ਉਹ ਸੱਚ ਅਨਮੋਲ ਵਾਸਤੇ ਵੀ ਕੋਈ ਕੁੜੀ ਲੱਭਣੀ ਪੈਣੀ ਆ ਅ ਪਰ ਇੱਕ ਗੱਲ ਤਾਂ ਹੈ ਗੁਰਮੁਖ ਦੇ ਘਰ ਆਈ ਨੇ ਮੈਨੂੰ ਇਹ ਗੱਲ ਆਖੀ ਸੀ ਕਹੇ ਤੁਸੀਂ ਬਾਹਰ ਕੁੜੀ ਲੱਭਦੇ ਫਿਰਦੇ ਹੋ ਕੁੜੀ ਤਾਂ ਸਾਡੇ ਘਰੇ ਹੀ ਆ ਹਾਈਲਾਈਟਸ ਕਰੀ ਜਾਂਦੀ ਆ ਚਲ ਕੋਈ ਗੱਲ ਮੈਂ ਵੀ ਕਰਦੀ ਆ ਨੀ ਭੱਲਾ ਅੱਜ ਕੱਲ ਜੇ ਮੰਨ ਜੇ ਤਾਂ ਆ ਗਈ ਹੋਈ ਆ ਹਾ ਮਾਸੀ ਹਾਰੇ ਪੁੱਤ ਹਾਂ ਆ ਗਈ ਅੱਜ ਤੋਂ ਬਾਲੇ ਛੇਟ ਹੋ ਗਈ ਮਾਸੀ ਕੀ ਰਸਾ ਦੇ ਨੂੰ ਲੇਟ ਤਾਂ ਹੋ ਗਈ ਆ ਪੇਪਰ ਦੀ ਬਥੇ ਕਿੰਨੇ ਟੈਨਸ਼ਨ ਆ ਪੇਪਰ ਸਿਰ ਤੇ ਆਏ ਬੈਠੇ ਲੇਗੇ ਮੈਂ ਤਾਂ ਉੱਥੇ ਪਾਰਕ ਚ ਬੈਠੇ ਪੜੀ ਜਾਂਦੀ ਸੀਗੀ ਓ ਪੁੱਤ ਘਰੇ ਬੈ ਕੇ ਪੜਾਈ ਕਰ ਲਿਆ ਕਰ ਪਾਰਕਾ ਪੁਰਕਾ ਚ ਕੀ ਹੈਗਾ ਅੱਜ ਕਾਲਾ ਟਾਈਮ ਮਾੜੇ ਰਿਤੇ ਇਹ ਮਰਾ ਬੇਲਾ ਹੋ ਚਿਦਾ ਹੁੰਦਾਗਾ ਮਾਸੀ ਮੈਂ ਗੜਗਾ ਉੱਥੇ ਕੱਲੀ ਬੈਠੀ ਸੀ ਮੇਰੇ ਨਾਲ ਪੰਜ ਜਣੇ ਸੀ ਨਾਲ ਮੇਰੀ ਸਹੇਲੀਆਂ ਸੀਗੀਆਂ ਮੇਰੀ ਗੱਲ ਸੁਣ ਹਾਇ ਤਾਂ ਟਾਈਮ ਵੀ ਤੇ ਲੈ 5 ਵਜੇ ਨੇ ਤੂੰ ਤੋ ਇਹੀ ਕਰਨ ਲੱਗ ਜਾਨੀ ਹੁੰਨੀ ਆ ਉਹ ਗੱਲ 5 ਦੀ ਨਹੀਂ ਪੁੱਤ ਟਾਈਮ ਮਾੜੇ ਨੇ 8 ਹੋਇਆ ਪਿਆ ਤੂੰ ਤਾਂ ਉਹੀ ਮੇਰੀ ਗੱਲ ਦਾ ਗੁੱਸਾ ਕਰ ਲਾਨੀ ਆ ਉਹ ਚਲ ਚੰਗਾ ਮੇਰੀ ਮਾਂ ਅੱਗੇ ਤੋਂ ਨਿੱਕਵੇਲਾ ਕਰਦੀ ਤੂੰ ਤਾਂ ਉਹੀ ਟੈਨਸ਼ਨ ਲੈਣ ਲੱਗ ਜਾਨੀ ਆ ਨਾਲ ਮੈਨੂੰ ਐਂ ਦੱਸ ਵੀ ਆ ਕੱਲੀ ਜੀ ਕੀ ਬੜਬੜ ਕਰੀ ਜਾਂਦੀ ਸੀ ਉਹ ਭਾਈ ਮੈਂ ਕਾਦਾ ਬੜਬੜ ਕਰਨਾ ਤੇ ਮੈਂ ਤਾਂ ਉਹ ਹਿਸਾਬ ਕਿਤਾਬ ਦੇ ਚ ਪਈ ਬੈਠੀ ਸੀ ਤੇ ਤੂੰ ਐਂ ਕਰ ਚਾਹ ਪਣੀ ਪਈਆ ਚਾਹ ਦੀ ਘੁੱਟ ਪੀ ਲੈ ਨਾਲਿਆ ਕੱਪੜੇ ਜੇ ਬਦਲ ਲੈ ਚਲੋ ਤਾਂ ਠੀਕ ਐ ਮਾਸੀ ਨਾਲ ਮੈਨੂੰ ਐਂ ਦੱਸ ਵੀ ਵੀਰੇ ਹੋਰੀ ਕਿੱਥੇ ਨੇ ਦਿਖਦੇ ਹੀ ਨਹੀਂ ਕਰੇ ਨਹੀਂ ਭਾਈ ਇੱਥੇ ਹੀ ਹੋਣਗੇ ਉਹਨਾਂ ਨੇ ਕਿੱਥੇ ਜਾਣਾ ਕਿਸੇ ਜਾਰਾਂ ਦਾ ਉਸ ਤੋਂ ਕੋਲੇ ਬੈਠੇ ਹੋਣਗੇ ਆ ਛੋਟਾ ਤਾਂ ਨੇ ਮੇਰੇ ਉਹੀ ਨਹੀਂ ਆਖੇ ਲੱਗਦਾ ਕਿੰਨੀ ਵਾਰੀ ਕਹਤਾ ਭਾਈ ਵੀ ਮੇਰੇ ਮੋਬਾਈਲ 'ਚ ਪੈਸੇ ਪਵਾ ਦੇ ਮੇਰੇ ਮੈਂ ਮੋਬਾਈਲ 'ਚ ਪੈਸੇ ਪਵਾ ਦੇ ਮੇਰੀ ਗੱਲ ਹੀ ਨਹੀਂ ਗੌਰਦਾ ਮਸੀ ਤੂੰ ਵੀ ਨੂੰ ਕਰਨਾ ਹੁੰਦਾ ਹੁਣ ਆ ਮੇਰੇ ਵਾਲੇ ਤੋਂ ਕਰ ਲੈ ਨਾਲੇ ਤੇਰੇ ਫੋਨ 'ਚ ਕਿਹੜਾ ਨੈੱਟ ਚੱਲਦਾਗਾ ਲੈ ਓੜੇ ਬੋਲੀਆਂ ਗੱਲਾਂ ਕਰਦੀਆਂ ਮੈਨੂੰ ਕਿਸੇ ਦਾ ਫੋਨ ਨਹੀਂ ਆ ਸਕਦਾ ਕੋਈ ਮੇਰੇ ਭਤੀਜੇ ਦਾ ਕੋਈ ਮੇਰੀ ਪਰਜਾਈ ਦਾ ਫੋਨ ਹੋ ਹਰ ਰਿਸ਼ਤੇਦਾਰ ਥੋੜੇ ਨੇ ਆਪਣੇ ਫੋਨ ਕਰਨ ਵਾਲੇ ਤੂੰ ਤਾਂ ਓਈ ਕਰੀ ਜਾਂਦੀ ਆ ਚੱਲ ਚੰਗਾ ਮਸੀ ਕਿਉਂ ਗੁੱਸਾ ਕਰ ਲੈਣੀ ਹੁੰਨੀ ਆ ਆ ਵੀਰੇ ਨੂੰ ਮੈਂ ਕਹਿ ਦਾਂਗੀ ਯਾਦ ਨਾਲ ਠੀਕ ਆ ਚਲ ਜਾ ਬੈਠ ਕੱਪੜੇ ਬਦਲ ਲੈ ਜਾ ਕੇ ਆਹੋ ਕੱਪੜੇ ਬਦਲਦੀਆਂ ਪਹਿਲਾਂ ਤਾਂ ਨਹੀਂ ਹੂੰ ਮੈਂ ਤੇ ਨਾਲ ਗੱਲ ਕਰਕੇ ਦੇਖਦੀ ਆ ਪਰ ਜੇ ਤੂੰ ਵਲਤਾ ਹੈ ਮੰਨੂ ਜਾਂ ਨਾ ਮੰਨੂ ਚੱਲ ਕੋਈ ਗੱਲ ਨਹੀਂ ਨਾਲੇ ਮੈਂ ਟੋਮ ਨਾਲ ਗੱਲ ਕਰਕੇ ਦੇਖਦੀ ਆ ਇਹ ਮੈਂ ਤਾਂ ਨਾ ਮੈਂ ਆਪੇ ਬਣਾ ਲੂੰਗੀ ਮਾਸੀ ਆ ਲੋ ਚਾਹ ਕੀ ਹੋ ਗਿਆ ਕੀ ਸੋਚੀ ਜਾਨੀ ਮਾਸੀ ਇਹਨਾ ਕੁਛ ਨਹੀਂ ਪਤਾ ਤੈਨੂੰ ਪਤਾ ਹੀ ਆ ਕਦੇ ਸੌ ਟੈਨਸ਼ਨ ਚ ਲੰਘਦੀਆਂ ਨੇ ਸੌ ਟੈਨਸ਼ਨਾਂ ਹੁੰਦੀਆਂ ਨੇ ਮਾਸੀ ਤੇਰੇ ਕਹਾ ਕਿਹੜਾ ਕੁੜੀ ਜਿਹੜੀ ਇੰਨੀ ਫਿਕਰ ਕਰੀ ਜਾਨੀ ਆ ਫਿਕਰ ਤਾਂ ਪੁੱਤ ਕੁੜੀਆਂ ਦਾ ਵੀ ਉਹਨਾਂ ਹੁੰਦਾ ਤੇ ਮੁੰਡਿਆਂ ਦਾ ਵੀ ਉਹਨੇ ਹੁੰਦਾ ਆਹ ਨਮੋਲ ਦਾ ਫਿਕਰ ਤਾਂ ਮੈਨੂੰ ਵੱਡਾ ਵੱਡਾ ਖਾਈ ਜਾਂਦਾ ਲੈ ਮਾਸੀ ਤੇਰੀ ਵੀ ਉਹੀ ਗੱਲਾਂ ਪਹਿਲਾਂ ਵੀਰੇ ਦਾ ਤੈਨੂੰ ਕਾਹਦਾ ਫਿਕਰ ਉਹ ਕਿੜਾ ਕਿਸੇ ਮਾਰੇ ਕੰਮ ਚ ਪਿਆ ਐਨਾ ਸਿਆਣਾ ਮੁੰਡਾ ਆ ਤੇਰਾ ਸਿਆਣਾ ਤਾਂ ਹੈਗਾ ਪੁੱਤ ਪਰ ਇਹਦੇ ਬਾਹਰ ਜਾਣ ਦਾ ਬਣ ਜੀ ਫੇਰ ਮੇਰੀ ਜਾਨ ਸਖਾਲੀ ਹੋ ਜੂ ਮਾਸੀ ਬਣ ਜੂਗਾ ਬਾਹਰ ਜਾਣ ਦਾ ਵੀ ਜੇ ਤੂੰ ਆਇਲਸ ਕਲੀਅਰ ਨਹੀਂ ਵੀ ਹੁੰਦੀ ਨਾ ਤਾਂ ਫੇਰ ਕੀ ਹੋ ਗਿਆ ਆਪਾਂ ਕੋਈ ਕੁੜੀ ਦੇਖ ਲਾਂਗੇ ਬਾਹਰ ਦੀ ਜਿਨੇ ਵਧੀਆ ਬੈਂਡ ਲਏ ਹੁਣ ਆਪਾਂ ਉਹਦੇ ਨਾਲ ਵੀਰੇ ਦਾ ਵਿਆਹ ਕਰਕੇ ਉਹਨੂੰ ਬਾਹਰ ਭੇਜ ਦਾਂਗੇ ਇਹ ਤਾਂ ਪੁੱਤ ਤੇਰੀ ਗੱਲ ਸਹੀ ਹੈ ਨਾਲੇ ਇੱਥੇ ਕਿਹੜਾ ਨੌਕਰੀਆਂ ਨੇ ਵੇ ਜਨਾ ਤਾਂ ਮੈਨੂੰ ਬਾਹਰ ਹੀ ਪੈਣਾ ਸੋ ਹਾਂ ਮਾਸੀ ਸਹੀ ਗੱਲ ਆ ਮੈਂ ਤਾਂ ਇਹ ਕਹਿੰਦੀ ਆ ਰੱਬ ਕਰਕੇ ਕੋਈ ਚੰਗੀ ਜੀ ਕੁੜੀ ਮਿਲ ਜੇ ਵੀਰੇ ਨੂੰ ਇੱਕ ਵਾਰੀ ਇਹ ਬਾਹਰ ਵਾਗ ਗਿਆ ਨਾ ਮਗਰੇ ਤੂੰ ਬਾਹਰ ਵਗ ਜੇਗੀ ਉਹ ਤਾਂ ਹੈ ਪੁੱਤਰ ਮੈਂ ਪੁੱਤ ਤੇਰੇ ਨਾਲ ਇੱਕ ਗੱਲ ਕਰਨੀ ਆ ਹਾਂ ਮਾਸੀ ਦੱਸ ਕੀ ਗੱਲ ਕਰਨੀ ਆ ਧੀਏ ਮੈਂ ਤਾਂ ਤੈਨੂੰ ਐ ਕਹਿੰਦੀ ਸੀ ਆ ਜਿਹੜਾ ਤੂੰ ਵੀ ਨਾ ਬਾਹਰ ਜਾਣ ਦਾ ਕਰੀ ਜਾਨੀ ਆ ਇਹ ਜੋ ਵੀ ਤੇਰੇ ਨੰਬਰ ਪੱਥਰੇ ਜੇ ਸੋਹਣੇ ਆਉਂਦੇ ਆ ਹਾਂ ਮਾਸੀ ਅੱਛਾ ਕੋਰਸ ਜਾ ਹਾਈਲਟਸ ਆਲਾ ਇਹ ਤਾਂ ਸੱਚੀ ਵੇਰਾ ਕਲੀਅਰ ਹੋ ਜਾਣਾ ਨਾਲੇ ਮੈਨੂੰ ਪੇਪਰਾਂ ਦੀ ਵੀ ਕੋਈ ਟੈਨਸ਼ਨ ਨਹੀਂ ਵਧੀਆ ਨੰਬਰ ਆ ਜਾਣਗੇ ਡਿੰਪਲ ਤੈਨੂੰ ਮੈਂ ਪੁੱਤਕ ਗੱਲ ਕਹਾ ਮੇਰੀ ਗੱਲ ਦਾ ਗੁੱਸਾ ਤਾਂ ਨਹੀਂ ਕਰਦੀ ਮੈਂ ਕਹਿੰਦੀ ਆ ਜੇ ਅਣਮੋਲ ਨੂੰ ਤੂੰ ਬਾਹਰ ਲੈ ਜਾਈਂ ਨਾਲੇ ਪੁੰਨ ਨਾਲੇ ਫਲੀਆਂ ਮੈਂ ਮਾਸੀ ਮੈਨੂੰ ਕੁਝ ਸਮਝ ਨਹੀਂ ਮਾਸੀ ਵੀ ਮੈਂ ਕਿਵੇਂ ਬਾਹਰ ਲੈ ਜਾਵਾਂਗੀ ਮਤਲਬ ਪੁੱਤ ਤੈਨੂੰ ਮੈਂ ਕਹਿੰਦੀ ਆ ਅਣਮੋਲ ਵਾਸਤੇ ਆਪਾਂ ਨੂੰ ਆਈ ਲੜਸਾਂ ਲਈ ਕੁੜੀ ਲੱਭਣੀ ਪੈਣੀ ਆ ਹਨਾ ਤੇ ਤੇਰੀ ਵੀ ਤਾਂ ਅਲਰਟ ਕੀਤੀ ਆ ਆਪਾਂ ਨੂੰ ਕੁੜੀ ਲੱਭਣ ਦੀ ਕਿਹੜੀ ਲੋੜ ਪੈਂਦੀ ਆ ਮਾਸੀ ਮੈਨੂੰ ਤੁਹਾਡੀ ਗੱਲ ਜੀ ਨਾ ਸਮਝ ਨਹੀਂ ਆ ਰਹੀ ਤੁਸੀਂ ਕਹਿਣਾ ਕੀ ਚਾਹੁੰਦੇ ਹੋ ਡਿੰਪਲ ਮੈਂ ਤੈਨੂੰ ਐ ਕਹਿੰਨੀ ਆ ਜੇ ਤੂੰ ਅਨਮੋਲ ਨਾਲ ਵਿਆਹ ਕਰਾ ਕੇ ਬਾਹਰ ਚਲੀ ਜਾਵੇਂ ਉਹ ਵੀ ਤੇਰੀ ਮੰਗਰੀ ਆ ਜਾਊਗਾ ਮਾਸੀ ਜੀ ਆਹ ਤੁਸੀਂ ਕਿੱਦਾਂ ਦੀਆਂ ਗੱਲਾਂ ਕਰੀ ਜਾਂਦੇ ਹੋ ਉਸ ਨਾਲੇ ਅਨਮੋਲ ਮੇਰਾ ਭਰਾ ਲੱਗਦਾ ਆ ਤੁਸੀਂ ਸੋਚ ਵੀ ਕਿੱਦਾਂ ਲਿਆ ਸਭ ਕੁਝ ਲੈ ਪੁੱਤ ਇਹਦੇ ਚ ਕੀ ਗਲਤ ਐ ਜਾਣਾ ਤਾਂ ਬਾਹਰ ਹੀ ਐ ਜਿਵੇਂ ਮਰਜ਼ੀ ਹੋਇਆ ਮਾਸੀ ਜੀ ਜਾਣਾ ਤਾਂ ਹੈਗਾ ਮੈਂ ਤੁਹਾਡੀ ਗੱਲ ਮੰਨਦੀ ਆ ਪਰ ਇਹ ਗਲਤ ਤਰੀਕੇ ਨਾਲ ਤੇ ਗਲਤ ਰਿਸ਼ਤੇ ਨਾਲ ਆਹ ਗੱਲ ਜੀ ਸਹੀ ਨਹੀਂ ਹੈਗੀ ਲੋਕਾਂ ਦਾ ਟਿੰਪਲ ਕੀ ਹੈਗਾ ਆਹ ਦੇਖ ਲੈ ਆਪਣੇ ਪਿੰਡ ਦੇ ਵਿੱਚੋਂ ਤਿੰਨ ਚਾਰ ਮੁੰਡੇ ਗਏ ਨੇ ਐਵੇਂ ਜਿਵੇਂ ਵਿਆਹ ਕਰਵਾ ਕੇ ਉੱਥੇ ਰਾਜੀ ਖੁਸ਼ੀ ਵਸਦੇ ਆ ਮਾਸੀ ਇੱਕ ਮਾਸੀ ਤੇ ਮਾਂ ਦੇ ਵਿੱਚ ਕੀ ਫਰਕ ਹੁੰਦਾ ਕੋਈ ਵੀ ਨਹੀਂ ਮਾਸੀ ਵੀ ਮਾਵਾ ਵਰਗੀ ਹੁੰਦੀ ਆ ਤੇ ਫਿਰ ਰਹੀ ਗੱਲ ਅਨਮੋਲ ਵੀਰੇ ਦੀ ਉਹ ਵੀ ਤਾਂ ਮੇਰੇ ਸਗੇ ਭਰਾ ਵਾਂਗੋ ਹੀ ਆ ਉਹ ਤਾਂ ਠੀਕ ਐ ਸਮੇਂ ਨਾਲ ਰਿਸ਼ਤੇ ਵੀ ਬਦਲਨੇ ਪੈਂਦੇ ᱛੀਏ ਮਾਸੀ ਇਹ ਨਹੀਂ ਹੋ ਸਕਦਾ ਇਹ ਕਦੇ ਵੀ ਨਹੀਂ ਹੋ ਸਕਦਾ ਮੈਂ ਐਦਾਂ ਭੈਣ ਭਰਾ ਦੇ ਰਿਸ਼ਤੇ ਨੂੰ ਦਾਗ ਨਹੀਂ ਲਾ ਸਕਦੀ ਡਿੰਪਲ ਜੇ ਤੂੰ ਆਪਣੀ ਮਾਂ ਸਮਝਦੀ ਨਾ ਮੈਨੂੰ ਤੇ ਤੈਨੂੰ ਮੇਰੀ ਗੱਲ ਮੰਨਣੀ ਪੈਣੀ ਆ ਮਾਸੀ ਜੀ ਫਿਰ ਤੁਸੀਂ ਕਿਉਂ ਨਹੀਂ ਮੈਨੂੰ ਸਮਝ ਰਹੇ ਮੈਂ ਤੁਹਾਨੂੰ ਕਹੀ ਜਾਨੀ ਆ ਵੀ ਵੀਰੇ ਵਾਸਤੇ ਕਿਹੜਾ ਕੁੜੀਆਂ ਦਾ ਘਟ ਆਇਆ ਉਹਨੂੰ ਕੋਈ ਨਾ ਕੋਈ ਕੁੜੀ ਮਿਲ ਹੀ ਜਾਊਗੀ ਬਾਹਰ ਵਾਸਤੇ ਉਹ ਅਸੀਂ ਬਾਹਰ ਕੁੜੀ ਦਾ ਤਾਲਬ ਹੀ ਏ ਜੇ ਘਰੇ ਕੁੜੀ ਨਾ ਹੋਵੇ ਠੀਕ ਐ ਚਿੰਗੀਪਲੀ ਘਰੇ ਕੁੜੀ ਆ ਸਾਨੂੰ ਬਾਹਰ ਜਾਣ ਦੀ ਕਿਹੜੀ ਰੋਡ ਪੈਂਦੀ ਆ ਉਹ ਟੁਗੀ ਮੂੰਹਾ ਟਾ ਕਰਕੇ ਚੱਲ ਕੋਈ ਗੱਲ ਨਹੀਂ ਐ ਨਹੀਂ ਤਾਂ ਇਹ ਉਟਾਉਣੀ ਮੈਂ ਟੋਨੀ ਨਾਲ ਗੱਲ ਕਰਦੀ ਆ ਮਾਤਾ ਜਿਹੜੀ ਗੱਲ ਤੂੰ ਕਰਦੀ ਆ ਨਾ ਇਹ ਗੱਲ ਤਾਂ ਮੈਨੂੰ ਗੁਰਮੁਖਾ ਚਾਚੇ ਨੇ ਵੀ ਕਿਹਾ ਸੀ ਮੈਂ ਉਹਨੂੰ ਆਖਿਆ ਵੇਖ ਲੈਨੇ ਆ ਬੇ ਵੇਖਾ ਕੀ ਐ ਨਾਲ ਇਹ ਕਿਹੜਾ ਕੋਈ ਨਵੀਂ ਗੱਲ ਆ ਵੀ ਆਪਾਂ ਜੱਗੋ ਲੈ ਦੀ ਕਰਦੇ ਆ ਦੁਨੀਆਂ 'ਚ ਇਹੀ ਕੰਮ ਹੋ ਜਾਂਦਾ ਹਾਂ ਮਾਤਾ ਨਾਲ ਇਹਦੇ 'ਚ ਮਰਿਆਈ ਵੀ ਕੀ ਐ ਸਾਰੀ ਕਰਦੇ ਆ ਵੀ ਇਹ ਕਿਹੜਾ ਕੋਈ ਨਵੀਂ ਗੱਲ ਆ ਆਪਣੇ ਪਿੰਡ ਦੇ ਵਿੱਚ ਹੀ ਦੇਖ ਲੈ ਚਾਰ ਘਰਾਂ ਨੇ ਇਹੀ ਕੰਮ ਕੀਤਾ ਆਪਾਂ ਕਿਹੜਾ ਕੋਈ ਲਹਿਦਾ ਕਰਨ ਲੱਗਿਆ ਉਹ ਗੱਲ ਤਾਂ ਤੇਰੀ ਮਾਤਾ ਠੀਕ ਐ ਇਹ ਟੈਂਪਲ ਮੰਨ ਗਈ ਅਨਮੋਲ ਨਾ ਮੰਨੇ ਆਪਾਂ ਫੇਰ ਕੀ ਕਰਾਂਗੇ ਵੇ ਜੇ ਐ ਸੋਚੇ ਵੀ ਮੇਰੀ ਮਾਸੀ ਨੇ ਮੈਨੂੰ ਪਾਲਿਆ ਮਾਪੇ ਬਾਪ ਮੇਰੇ ਮੁੱਕ ਗਏ ਸੀ ਪੜ੍ਹਾਈ ਤੇ ਵੀ ਖਰਚਾ ਕੀਤਾ ਆਹ ਦੇਖ ਲੈ ਹੁਣ ਕੋਰਸ ਤੇ ਵੀ ਖਰਚਾ ਆਪਣਾ ਹੋਊਗਾ ਇਹ ਸੋਚੇ ਨਾ ਤਾਂ ਲੋਟ ਆ ਜੂਗਾ ਲੈ ਬੱਸ ਮਾ ਤਾਂ ਇਹੀ ਤਾਂ ਕੁੜੀਆਂ ਸੋਚਦੀਆਂ ਨਹੀਂ ਇਹ ਸੋਚਣਾ ਕੀ ਤੋਂ ਕੀ ਹੋ ਜੇ ਦੇ ਮੇਰੀ ਗੱਲ ਸੁਣ ਲੈ ਆਪਾਂ ਇਹਦੇ ਨਾ ਕਿੰਨੇ ਆਸਾਨ ਕੀਤੇ ਨੇ ਜੇ ਆਪਾਂ ਤੇ ਇੱਕ ਸਾਨ ਕਰ ਦਊਗੀ ਪਰ ਕਿੱਡੀ ਕਬੱਡੀ ਗੱਲ ਹੋ ਜੂਗੀ ਤੇ ਨਾਲੇ ਇਹਦੀ ਜਾਨ ਸੌਖੀ ਹੋ ਜੂ ਆਪਣੇ ਤੋੜਾ ਵੀ ਕਹਦਾ ਉਹ ਤਾਂ ਹੈ ਆਪਾਂ ਨੂੰ ਵਿਆਹ ਵਾਸਤੇ ਮੁੰਡਾ ਵੀ ਨਹੀਂ ਲੱਭਣਾ ਪੈਣਾ ਨਾਲੇ ਜਿਹੜੇ ਵਿਆਹ ਦੇ ਖਰਚਾ ਕਰਨਾ ਸੀ ਉਹ ਵੀ ਅਲੱਗ ਤੋਂ ਪੈਸੇ ਬਚ ਜਾਣਗੇ ਬੇਹੀ ਤਾਂ ਮੈਂ ਸੋਚਦੀ ਆ ਜੇ ਛੋਟੇ ਮੁੰਡੇ ਵਾਸਤੇ ਕੋਈ ਹੋਰ ਕੁੜੀ ਲੱਭਾਂਗੇ ਖਬਰ ਅਗਲੇ ਕਿੰਨੇ ਕ ਪੈਸੇ ਲਗਾਉਗਾ ਆਪਾਂ ਤਾਂ ਉਹ ਕਿੰਨੇ ਕੁ ਕੀਮਾਤਾ 30 40 ਲੱਖ ਤੋਂ ਘੱਟ ਨਹੀਂ ਲੱਗਦੇ ਬੇ ਹੋਏ ਤਾਂ ਮੈਂ ਸੋਚਦੀ ਆ ਆਪਣੇ ਕੋਲ ਤਾਂ ਇਹ ਨਹੀਂ ਜ਼ਮੀਨ ਜਾਇਦਾਦ ਵੀ ਨਹੀਂ ਵੀ ਪੈਸਾ ਆਪਾਂ ਲਾ ਦਾਂਗੇ ਨਾਲੇ ਜੇ ਆਪਾਂ ਪੈਸੇ ਲਾਤੇ ਬਾਹਰ ਵਾਗ ਗਈ ਇਹਨੂੰ ਪਤਾ ਨਹੀਂ ਸੱਦੂ ਕੀ ਜਾਨਾ ਆਹੀ ਗੱਲ ਤਾਂ ਮੈਂ ਕਹਣਾ ਮਾਤਾ ਪਤਾ ਨਹੀਂ ਸੱਦੂ ਪਤਾ ਨਹੀਂ ਨਾ ਜੀ ਡਿਪਲਮਾ ਨਹੀਂ ਤਾਂ ਬਾਲਾ ਵਧੀਏ ਵੇ ਆਏ ਕਿ ਮੈਂ ਕੰਮ ਲੋਟ ਆਉਗਾ ਕਦੋਂ ਦੀ ਮੈਂ ਕਿਸਾਂ ਭਰਦੀਆਂ ਇਹਦੀਆਂ ਮਨਾਉਣ ਤਾਂ ਮੈਨੂੰ ਆਉਂਦੀ ਆ ਮੈਂ ਆਪੇ ਮਨਾ ਲੂੰ ਹੋਰ ਕੀ 6 ਮਹੀਨੇ ਦੀ ਫਸਲ ਦੇ ਅੱਧੇ ਪੈਸੇ ਇਹਦੇ ਤੇ ਲੱਗ ਜਾਂਦੇ ਆ ਕਦੇ ਕੱਪੜੇ ਲਿਆ ਦੋ ਕਦੇ ਫੀਸ ਭਰ ਦੋ ਤੇ ਕਦੇ ਕੁਐਸ਼ਨ ਕੋਈ ਨਾ ਕਰਦੀਆਂ ਮੈਂ ਇਹਦੇ ਨਾਲ ਗੱਲ ਐਵੇਂ ਨਹੀਂ ਇਹਨੇ ਮੰਨਣਾ ਮੈਨੂੰ ਮੜ ਜੀ ਕਰੜੀ ਹੋਣਾ ਪਊਗਾ ਤੇ ਦੂਜੀ ਗੱਲ ਨਮੋਲਣਾ ਗੱਲ ਤੂੰ ਆਪ ਕਰ ਲੈ ਕੋਈ ਨਾ ਕਰੂੰਗਾ ਨਮੋਲਣਾ ਗੱਲ ਨਾਲੇ ਉਹ ਕਰਾ ਸੋਖਾ ਮੰਨ ਲੂ ਉਹ ਮੰਨ ਜੂਗਾ ਆਪੇ ਉਹ ਤਾਂ ਰੋਜ਼ ਟੱਪਦਾ ਮੈਂ ਬਾਹਰ ਜਾਣਾ ਬਾਹਰ ਜਾਣਾ ਆਪੇ ਮੰਨੂਗਾ ਕੋਈ ਨਹੀਂ ਮਾਤਾ ਕਰੂੰ ਮੌਦੇ ਨਾਲ ਗੱਲ ਕੀਪ ਤਾਂ ਮੰਨ ਜਾਣਾ ਨਾਲੇ ਉੱਪਰ ਵੀ ਬਾਹਰਲੇ ਦੇਸ਼ ਕੋ ਮੈਂ ਆਵਾਂਗੇ ਸਾਰੇ ਨਿਆਰੀ ਵੱਖਰੀ ਆ ਉੱਥੋਂ ਦੀ ਦਾ ਮੈਂ ਹੋਰ ਪੁੱਤ ਮੈਂ ਤਾਂ ਆਪਣਾ ਬਿਆਦਾ ਖਰਚਾ ਮੁੱਕੂ ਠੀਕ ਹੈ ਨਾਲੇ ਘਰ ਦਾ ਕਰਜ਼ਾ ਸਰਜੂਗਾ ਹੋਰ ਮਾਤਾ ਸਾਰੇ ਕੰਮ ਲੋਟ ਆ ਜਾਣਗੇ ਚਲ ਠੀਕ ਆ ਮਾਤਾ ਮੈਂ ਨਾ ਖੇਤ ਜਿਹੜਾ ਮਾਰ ਕੇ ਆਉਣਾ ਦਾ ਚੰਗਾ ਪੁੱਤ ਜਾ ਜਾ ਹਾਂ ਕੱਪੜਾ ਮੇਰਾ ਕੁਰਤੇ ਮੈਂ ਕਿੱਥੇ ਪਏ ਉੱਥੇ ਪਹਿਨੇ ਜਾਂ ਲਮਾਰੀ ਚ ਕੱਢ ਲਾ ਚਾ ਠੀਕ ਆ ਸਮਝ ਗਿਆ ਅੱਗੇ ਭੱਜ ਜਾ ਚਾ ਇਹ ਤਾਂ ਮੰਨ ਗਏ ਉਹਨੂੰ ਤਾਂ ਮੈਂ ਕੱਪੇ ਮੰਨਾਂਗੇ ਕਿਵੇਂ ਮਰਜ਼ੀ ਬਣਾਉਣਾ ਕੀ ਗੱਲ ਇਹ ਤਾਂ ਮੀਂਹ ਤੇ ਸਰਦੇ ਗਾਣਾ ਆ ਫਿਲਮ ਜੀ ਵਾਲੀ ਗੈਂਟ ਆ ਖੋਲੇ ਭੈਣ ਆ ਗਈ ਭੈਣੀ ਤੂੰ ਅੱਜ ਸਾਧਰੀ ਆ ਗਈ ਕੀ ਗੱਲ ਅੱਜ ਮੇਰੇ ਪੇਪਰ ਸੀਗਾ ਨਾ ਤਾਂ ਕਰਕੇ ਮੈਂ ਟਾਈਮ ਨਾਲ ਹੀ ਆ ਗਈ ਕਿਤਾ ਭੈਣੇ ਵਧੀਆ ਕਿੰਨੇ ਕੁ ਬੈਂਡੂਰ ਆ ਜਾਣਗੇ 10 ਫਿਰ ਮੈਨੂੰ ਸਾਬੀਰੇ ਪੇਪਰ ਤਾਂ ਵਧੀਆ ਹੋਇਆ ਬੈਂਡ ਵੀ ਵਧੀਆ ਆ ਜਾਣਗੇ ਚਲ ਆ ਤਾਂ ਵਧੀਆ ਹੋ ਗਿਆ ਸਾਡੀ ਟੈਨਸ਼ਨ ਮੁੱਕੀ ਹੁਣ ਤਾਂ ਭੈਣੇ ਤੇਰੇ ਵਾਸਤੇ ਮੁੰਡਾ ਦੇਖ ਕੇ ਤੇਰਾ ਵਿਆਹ ਕਰ ਦਈਏ ਸੋਣਾ ਜਾਂ ਪਰ ਮੈਂ ਆ ਬਾਹਰ ਗੂਰ ਨਹੀਂ ਜਾਣਾ ਇੱਥੇ ਠੀਕ ਆ ਕਿਉਂ ਭੈਣੇ ਬਾਹਰ ਕਿਉਂ ਨਹੀਂ ਜਾਣਾ ਤੇ ਆ ਆਈਲੈਟਸ ਕਾਦੇ ਵਾਸਤੇ ਕੀਤੀ ਐ ਬਾਹਰ ਜਾਣ ਖਾਤਰ ਹੀ ਕਰੀ ਐ ਇੱਥੇ ਰਹਿਣ ਖਾਤਰ ਥੋੜੀ ਕਰੀ ਐ ਆਈਲੈਟਸ ਤਾਂ ਵੀਰੇ ਮੈਂ ਬਾਰ-ਦਣ ਖਾਤਰੀ ਕੀਤੀ ਸੀਗੀ بڑے ਸੁਪਨੇ ਵੀ ਸਜਾਏ ਸੀ ਪਰ ਮਾਸੀ ਮਾਸੀ ਕੀ ਗੱਲ ਹੋ ਗਈ ਭੈਣੇ ਤੂੰ ਮੈਨੂੰ ਦੱਸ ਕੀ ਕਹਿਆ ਮੰਮੀ ਨੇ ਮੈਂ ਪੁੱਛੂੰ ਫਿਰ ਵੀਰੇ ਮਾਸੀ ਨੇ ਗੱਲ ਦੀ ਇਹ ਜੀ ਕਹਤੀ ਵੀ ਤੈਨੂੰ ਦੱਸਣ ਲੱਗੇ ਵੀ ਨਾ ਮੈਨੂੰ ਸ਼ਰਮ ਆਉਗੀ ਆ ਕਿਹੜੀ ਗੱਲ ਕਰਤੀ ਭੈਣੇ ਕੁਝ ਕਹਿਤਾ ਮੰਮੀ ਨੇ ਤੈਨੂੰ ਮੈਨੂੰ ਦੱਸ ਵੀਰੇ ਮਾਸੀ ਕਹਿੰਦੀ ਵੀ ਤੂੰ ਨਾ ਅਨਮੋਲ ਨਾਲ ਵਿਆਹ ਕਰਾ ਲਾ ਤੇ ਅਨਮੋਲ ਨੂੰ ਬਾਹਰ ਲੈ ਜਾ ਹੈ ਆ ਕੀ ਕਹਿਤਾ ਮੰਮੀ ਨੇ ਤੇ ਨਾਲੇ ਆ ਕਿਵੇਂ ਹੋ ਸਕਦਾ ਭੈਣੇ ਆਪਣਾ ਰਿਸ਼ਤਾ ਤਾਂ ਭੈਣ ਭਰਾ ਦਾ ਆਪਾਂ ਵਿਆਹ ਕਿਵੇਂ ਕਰਵਾ ਸਕਦੇ ਆ ਤੇ ਨਾਲੇ ਲੋਕ ਕੀ ਕਹਿਣਗੇ ਲਾਨਤਾਂ ਪਾਉਣਗੇ ਭੈਣੇ ਆਪਾਂ ਨੂੰ ਮੈਂ ਵੀ ਆਹੀ ਕਿਹਾ ਸੀ ਵੀਰੇ ਵੀ ਲੋਕ ਕੀ ਕਹਿਣਗੇ ਵੀ ਮੈਂ ਆਪਣੇ ਸਭੈਣ ਭਰਾ ਦੇ ਰਿਸ਼ਤੇ ਤੇ ਦਾਗ ਨਹੀਂ ਲਾਉਣਾ ਚਾਹੁੰਦੀ ਪਰ ਮਾਸੀ ਮਾਸੀ ਤੇ ਇੱਕੋ ਗੱਲ ਤੇ ਅੜੇ ਹੋਏ ਨੇ ਉਹ ਮੇਰੀ ਗੱਲ ਨੂੰ ਸਮਝਦੇ ਹੀ ਨਹੀਂਗੇ ਮੇਰੇ ਸਾਰੇ ਸੁਪਨੇ ਵੀਰੇ ਚੂਰੇ ਚੂਰ ਹੋ ਗਏ ਇਥੇ ਨਾਲੇ ਜ਼ਰੂਰੀ ਤਾਂ ਨਹੀਂ ਸੀਗਾ ਕਿ ਵੀ ਆਪਾਂ ਵਿਆਹ ਕਰਾ ਕੇ ਹੀ ਬਾਹਰ ਜਾ ਸਕਦੇ ਆ ਜੇ ਮੈਂ ਚਲੇ ਜਾਂਦੀ ਕੱਲ ਨੂੰ ਤੈਨੂੰ ਬੁਲਾ ਵੀ ਸਕਦੀ ਸੀ ਪਤਾ ਨਹੀਂ ਮਾਸੀ ਜੀ ਦਾ ਦਿਮਾਗ ਨੂੰ ਕੀ ਹੋ ਗਿਆ ਉਹਨਾਂ ਨੇ ਇੱਕੋ ਗੱਲ ਫੜੀ ਹੋਈ ਆ ਬਸ ਭੈਣੇ ਮੰਮੀ ਨੂੰ ਇੰਨੀ ਵੀ ਅਕਲ ਨਹੀਂ ਵੀ ਆਪਣਾ ਰਿਸ਼ਤਾ ਕੀ ਆ ਉਹ ਆ ਕੰਮ ਕਰਕੇ ਲੋਕਾਂ ਤੋਂ ਆਪਾਂ ਗੱਲਾਂ ਕਰਾਉਣੀਆਂ ਭਾਣੇ ਵੀਰੇ ਮੈਂ ਬਹੁਤ ਸਮਝਾਇਆ ਮਾਸੀ ਜੀ ਨੂੰ ਇਹੀ ਗੱਲਾਂ ਸਮਝਾਈਏ ਨੇ ਕਿ ਤੁਸੀਂ ਸਾਡਾ ਰਿਸ਼ਤਾ ਨਾ ਖਰਾਬ ਕਰੋ ਵੀਰੇ ਵਾਸਤੇ ਕਿਹੜਾ ਕੁੜੀਆਂ ਦੀ ਘਾਟ ਆ ਕੋਈ ਨਾ ਕੋਈ ਤਾਂ ਮਿਲ ਹੀ ਜਾਊਗੀ ਪਰ ਮਾਸੀ ਮਾਸੀ ਜੀ ਤਾਂ ਕਹਿੰਦੇ ਵੀ ਕੋਈ ਨਾ ਤੂੰ ਫਿਕਰ ਨਾ ਕਰ ਸਾਡੇ ਪਿੰਡ ਵਿੱਚ ਬਥੇਰੇ ਮੁੰਡਿਆਂ ਨੇ ਐ ਕੀਤਾਗਾ ਨਾ ਜੇ ਹੁਣ ਲੋਕ ਖੂਚ ਡਿੱਗਣਗੇ ਤਾਂ ਆਪਾਂ ਵੀ ਉਹਨਾਂ ਦੇ ਨਾਲ ਡਿੱਗਣਾ ਹਾਂ ਮੰਮੀ ਦਾ ਵੀ ਨਾ ਸਰੇ ਹੀ ਪਿਆ ਵਸ ਹੁਣ ਕੀ ਬਣੂਗਾ ਵੀਰੇ? ਤੈਨੂੰ ਸੱਚੀ ਦੱਸਾਂ ਮੈਨੂੰ ਤਾਂ ਸੋਚ-ਸੋਚ ਕੇ ਨਾ ਟੈਨਸ਼ਨ ਹੋਈ ਪਈ ਆ। ਇਹ ਨਹੀਂ ਟੈਨਸ਼ਨ ਦਾ ਵੀਰੇ ਕਦੇ ਮੈਨੂੰ ਪੇਪਰਾਂ ਦੀ ਵੀ ਨਹੀਂ ਹੋਈ ਸੀ ਜਿੰਨੀ ਆ ਗੱਲ ਦੀ ਹੋਈ ਪਈ ਆ। ਹੋ ਤੂੰ ਘਬਰਾਉਣਾ ਪੈਣੇ। ਹੁਣ ਮੈਂ ਦੇਖਣਾ ਵੀ ਕੀ ਕਰਨਾ ਤੇ ਕੀ ਨਹੀਂ। ਵੀਰੇ ਘਬਰਾਵਾ ਕਿਉਂ ਨਾ? ਮੈਨੂੰ ਤਾਂ ਸੋਚ-ਸੋਚ ਕੇ ਘਬਰਾਟ ਹੋਈ ਜਾਂਦੀ ਆ। ਮਾਸੀ ਜੀ ਨੇ ਗੱਲਾਂ ਹੀ ਇਹ ਜਿਹੇਆਂ ਕਹਤੀਆਂ। ਵੀ ਜੇ ਤੂੰ ਮੈਨੂੰ ਮਾਂ ਸਮਝਦੀ ਆ ਨਾ ਤਾਂ ਮੇਰੀ ਗੱਲ ਨੂੰ ਮੰਨੇਗੀ। ਮੈਂ ਕੀ ਕਰਾਂ ਪੈਣੀ ਮੈਨੂੰ ਪਤਾ ਵੀ ਇਹ ਬਹੁਤ ਵੱਡੀ ਗੱਲ ਹੈ ਪਰ ਹੁਣ ਆਪਾਂ ਕਰ ਵੀ ਕੀ ਸਕਦੇ ਕੋਈ ਨਾ ਤੂੰ ਫਿਕਰ ਨਾ ਕਰ ਹਜੇ ਤੇਰਾ ਭਰਾ ਜਿਉਂਦਾ ਹੈ ਮੈਂ ਆ ਗਲਤ ਕੰਮ ਕਦੇ ਨਹੀਂ ਹੋਣ ਦਿੰਦਾ ਤੂੰ ਐ ਕਰ ਰੋਟੀ ਰੋਟੀ ਖਾ ਲੈ ਤੇ ਨਾਲੇ ਚਾਹ ਬਣਾ ਲਈ ਠੀਕ ਆ ਵੀਰੇ ਮੈਂ ਚਾਹ ਬਣਾਉਣੀ ਆ ਤੇ ਮਾਸੀ ਜੀ ਕਿੱਥੇ ਨੇਗੇ ਪੈਣੀ ਉਹ ਤਾਂ ਚਾਚੀ ਦੇ ਘਰੇ ਗਈ ਹੈ ਕਹਿੰਦੀ ਕੰਮ ਜਾ ਕੇ ਹਣੀ ਤੂੰ ਕੋਈ ਨਾ ਆਪੇ ਬਣਾ ਲੂਗੀ ਆ ਕੇ ਆਪਣੇ ਜੋਗੀ ਬਣਾ ਲ ਕੇ ਨਾ ਟੈਨਸ਼ਨ ਨਾ ਲੈ ਮੈਂ ਤੇਰੇ ਨਾਲ ਆ ਠੀਕ ਐ ਵੀਰੇ ਹਾਂ ਬਸ ਤੂੰ ਜ਼ਰੂਰ ਮੇਰੇ ਸਾਥ ਦੇਈ ਪੈਣੀ ਮੈਂ ਕਿਹੜਾ ਪਿੱਛੇ ਹਟਣਾ ਤੇਰੇ ਨਾਲ ਖੜਾ ਇੱਕ ਤਾਣ ਕੇ ਖੜਾ ਤੂੰ ਟੈਨਸ਼ਨ ਨਾ ਲੈ ਉਹਦੇ ਭਰਾ ਦੇ ਹੁੰਦੇ ਠੀਕ ਐ ਵੀਰੇ ਪ੍ਰਮਾਤਮਾ ਕਰੇ ਆਪਦਾ ਇਹ ਰਿਸ਼ਤਾ ਕਦੇ ਖਰਾਬ ਨਾ ਹੋਵੇ ਕੋਈ ਨਾ ਪੈਣੀ ਜਿੰਨਾ ਚਿਰ ਮੈਂ ਬੈਠਾਂ ਇਹੋ ਜਿਹਾ ਕੁਝ ਨਹੀਂ ਹੋਣ ਦਿੰਦਾ ਜਾ ਪੈਣੀ ਤੂੰ ਬਣਾਵਾ ਜਾ ਹਮ ਆਉਂਦਾ ਵੀ ਸਰੀਪੇ ਆਹ ਕਿਹੋ ਜੀਆਂ ਗੱਲਾਂ ਕਰਦੀ ਐ ਆਖੇ ਲੋਕਾਂ ਦੇ ਮੁੰਡੇ ਵੀ ਆਉਂਦੀਆਂ ਭੈਣਾਂ ਨਾਲ ਵਿਆਹ ਕਰਾ ਕੇ ਗਏ ਆ ਉਹ ਲੋਕਾਂ ਦੇ ਜਾਂਦੇ ਹੋਣਗੇ ਪਰ ਮੈਂ ਆਹ ਕੰਮ ਖਦੇ ਨਹੀਂ ਹੋਣ ਦਿੰਦਾ ਮੈਂ ਆਪਦੀ ਭੈਣ ਨਾਲ ਕਿਵੇਂ ਵਿਆਹ ਕਰਵਾ ਸਕਦਾ ਜੇ ਅੱਜ ਮੈਂ ਆਪਦੀ ਭੈਣ ਨਾਲ ਵਿਆਹ ਕਰਾ ਲਿਆ ਤਾਂ ਲੋਕਾਂ ਨੂੰ ਕੀ ਸਿੱਖਿਆ ਮਿਲੂਗੀ ਵੀ ਆਪਦੀ ਭੈਣ ਨਾਲ ਵਿਆਹ ਕਰਾ ਕੇ ਬਾਹਰ ਵਗਜੋ ਨਾ ਇਹ ਕੰਮ ਨਹੀਂ ਮੈਂ ਕਦੇ ਹੋਣ ਦਿੰਦਾ ਮਾ ਤੇਰਾ ਦਿਮਾਗ ਤਾਂ ਠੀਕ ਐ ਤੈਨੂੰ ਨਹੀਂ ਪਤਾ ਉਹ ਮੇਰੀ ਮਾਸੀ ਦੀ ਕੁੜੀ ਐ ਮੈਂ ਉਹਦੇ ਨਾਲ ਕਿਵੇਂ ਵਿਆਹ ਕਰਵਾ ਸਕਦਾ ਇਹ ਫੇਰ ਕਿੱਡੀ ਕ ਵੱਡੀ ਗੱਲ ਆ ਬਾਹਰ ਜਾਣ ਪਿੱਛੇ ਤਾਂ ਅਗਲੇ ਸਖੀਆਂ ਭੈਣਾਂ ਨਾਲ ਵਿਆਹ ਕਰਵਾ ਲੈਂਦੇ ਨੇ ਕਿੱਡੀ ਕ ਪੱਟੀ ਗੱਲ ਆ ਇਹ ਤਾਂ ਫੇਰ ਵੀ ਤੇਰੀ ਮਾਸੀ ਦੀ ਕੁੜੀ ਆ ਸਖੀ ਭੈਣ ਤਾਂ ਨਹੀਂ ਹਾਂ ਕੇ ਸਖੀਆਂ ਭੈਣਾਂ ਨਾਲ ਵਿਆਹ ਕਰਾ ਲੈਂਦੇ ਆ ਉਹ ਸਖੀਆਂ ਨਾਲੋਂ ਵੱਧ ਕੇ ਐ ਮੇਰੇ ਕਿਹੜਾ ਆਉਦੇ ਕੋਈ ਸਖੀ ਭੈਣਾਂ ਤੇ ਨਾਲੇ ਲੋਕ ਕੀ ਕਹਿਣਗੇ ਪਹਿਲਾਂ ਭਾਣ ਜੀ ਘਰੇ ਰੱਖੀ ਉਹਨੂੰ ਪਾਲੀ ਵੱਡੀ ਕੀਤੀ ਪੜਾ ਕੇ ਹੁਣ ਭਰਾਣ ਨਾਲ ਹੀ ਵਿਆਹ ਕਰਤਾ ਵੇ ਫੇਰ ਕਿੱਡੀ ਕਬੱਡੀ ਗੱਲ ਆ ਆ ਦੇਖ ਲੈ ਆਪਣੇ ਪਿੰਡ ਦੇ ਵਿੱਚ ਬਥੇਰੇ ਨੇ ਕੀਤਾ ਤੇ ਨਾਲੇ ਸਾਰੇ ਸੁਖੀ ਵਸਦੇ ਆ ਕਿੱਡੀ ਕਬੱਡੀ ਗੱਲ ਆ ਉਹ ਵਸਦੇ ਹੋਣਗੇ ਮਾਂ ਮੈਨੂੰ ਨਹੀਂ ਲੋੜ ਕਿਸੇ ਦੇ ਮਗਰ ਲੱਗਣ ਦੀ ਨਾਲੇ ਕਿੰਨਾ ਵੱਡਾ ਪਾਪ ਐ ਤੈਨੂੰ ਪਤਾ ਆਪਦੀ ਭੈਣ ਨਾਲ ਵਿਆਹ ਕਰਾਉਣ ਦਾ ਜੇ ਤੈਨੂੰ ਐਡੀ ਸ਼ਰਮ ਐ ਤੂੰ ਪੜ ਲਾਂਦਾ ਤੂੰ ਬੈਂਡ ਲੈ ਲਾਂਦਾ ਹੁਣ ਨੂੰ ਤਾਂ ਬਾਹਰ ਬੈਠਾ ਹੁੰਦਾ ਹੁਣ ਮੈਂ ਤਾਂ ਬਥੇਰੀ ਪੜਾਈ ਕੀਤੀ ਸੀ ਹੁਣ ਜਦੋਂ ਬੈਂਡ ਹੀ ਨਹੀਂ ਆਇਆ ਇਹਦੇ 'ਚ ਮੇਰਾ ਕੀ ਕਸੂਰ ਆ ਮਾਂ ਨਾ ਇਹਦੇ ਪਹਿਲੀ ਵਾਰ ਚ ਕਿਵੇਂ ਬੈਂਡ ਆਗੇ ਪਹਿਲੀ ਵਾਰ ਚ ਓਏ ਹਜੇ ਪੇਪਰ ਦਿੱਤਾ ਰਿਜ਼ਲਟ ਤਾਂ ਹਜੇ ਆਇਆ ਹੀ ਨਹੀਂ ਬੈਂਡ ਕਿਦੋਂ ਆਗੇ ਇਹਦੇ ਮੈਂ ਜਦੋਂ ਪੇਪਰ ਦਿੱਤਾ ਬੈਂਡ ਵੀ ਤਾਂ ਆਉਣਗੇ ਆਉਣਗੇ ਪਰ ਤੂੰ ਮੰਨਣ ਵਾਲਾ ਬਣ ਤੇਖ ਮਾਂ ਤੈਨੂੰ ਆ ਪਹਿਲਾਂ ਵੀ ਕਿਹਾ ਤੇ ਮੈਂ ਹੁਣ ਵੀ ਕਹਿਣਾ ਨਾ ਤਾਂ ਇਹ ਵਿਆਹ ਕਰਾਵਾਂ ਅੱਜ ਤੇ ਨਾ ਕਰਾਵਾਂ ਕੱਲ ਐਵੇਂ ਮੇਰੇ ਮਗਰ ਪੈਣ ਦੀ ਕੋਈ ਲੋੜ ਨਹੀਂ ਮੈਂ ਆਪਦੀ ਭੈਣ ਨਾਲ ਵਿਆਹ ਨਹੀਂ ਕਰਵਾ ਸਕਦਾ ਮੇਰੀ ਗੱਲ ਸੁਣ ਲੈ ਮੇਰੀ ਤੇ ਟੋਨੀ ਦਿੱਤਾ ਇਹੀ ਰਾਇਆ ਵੀ ਅਸੀਂ ਤੇਰਾ ਵਿਆਹ ਐਸੀ ਕੁੜੀ ਨਾਲ ਕਰਨਾ ਠੀਕ ਹੈ ਮੰਵਾਣਾ ਮੰਨ ਪਰ ਵਿਆਹ ਤੇ ਐਸੇ ਕੁੜੀ ਨਾ ਕਰਾਂਗੇ ਅਸੀਂ ਮਾਂ ਮੈਨੂੰ ਤਾਂ ਬਾਹਰ ਜਾਂਦਾ ਕੋਈ ਸ਼ੌਂਕ ਨਹੀਂ ਜੇ ਤੁਹਾਨੂੰ ਇੰਨੇ ਹੀ ਸ਼ੌਂਕ ਨਾ ਤਾਂ ਕੁੜੀ ਹੋਰ ਲੱਭ ਲਓ ਲਾ ਦਿਓ ਪੈਸੇ ਉਹਦੇ ਨਾਲ ਤੋਰ ਦਿਓ ਪਰ ਮੈਂ ਆਪਦੀ ਭੈਣ ਨਾਲ ਵਿਆਹ ਨਹੀਂ ਕਰਾਉਣਾ ਦੇਖ ਲੈ ਗੱਲਾਂ ਤਾਂ ਐਂ ਕਰਦਾ ਜਿਵੇਂ ਲੋਟਾਂ ਦੇ ਪੰਡ ਬੰਨੀ ਬੈਠਾ ਹੁੰਦਾ ਵੀ ਦੂਜੀ ਕੁੜੀ ਨੂੰ ਆ ਪੈਸਾ ਦੇ ਦੂੰਗਾ ਹੋ ਮਾਂ ਇਹਦੇ ਤੇ ਵੀ ਤਾਂ ਲਾਉਣੀ ਐ ਜੇ ਉਹਦੇ ਤੇ ਲਾ ਦੋਗੇ ਕਿੱਡੀ ਕ ਗੱਲ ਐ ਉਹ ਲੋਕ ਥੂ ਥੂ ਤਾਂ ਨਾ ਕਰਨਗੇ ਕਹਿਣਗੇ ਆਪਦੀ ਭੈਣ ਨਾਲ ਹੀ ਵਿਆਹ ਕਰਾ ਕੇ ਬਾਹਰ ਵਗ ਗਿਆ ਉਹ ਅਖਬਾਰਾਂ 'ਚ ਖਬਰਾਂ ਆਉਣੀਆਂ ਆ ਟੀਵੀ 'ਚ ਖਬਰ ਆਉਂਗੀਆਂ ਕਿਉਂ ਜਲੂਸ ਕੱਢਦੀਆਂ ਮਾਂ ਤੂੰ ਮੇਰਾ ਬੇਜਾ ਤੈਨੂੰ ਐਨੀ ਸ਼ਰਮ ਸੀ ਤੂੰ ਪੜ ਲੰਦਾ ਹੋ ਤੈਨੂੰ ਕਹੀਦਾ ਜਾਨਾ ਨਹੀਂ ਬੈਂਡ ਆਏ ਨਹੀਂ ਬੈਂਡ ਆਉਂਦੇ ਕਈ ਵਾਰ ਮੁੰਡਿਆਂ ਦੇ ਕਿਉਂ ਐਵੇਂ ਮਗਰ ਪਈਆਂ ਤੂੰ ਭੈਣ ਨਾਲ ਵਿਆਹ ਕਰਾਉਣ ਦੇ ਦੇਖ ਲਾ ਮਾਂ ਨਾ ਤਾਂ ਵਿਆਹ ਕਰਾਵਾਂ ਅੱਜ ਤੇ ਨਾ ਕਰਾਵਾਂ ਕੱਲ ਆਪਦੇ ਪੱਲੇ ਬੰਨਣਾ ਗੱਲ ਇਹ ਕੋਈ ਗੱਲ ਨਹੀਂ ਜੇ ਤੂੰ ਹੀ ਨਾ ਮੰਨਦਾ ਵਿਆਹ ਤਾਂ ਮੈਂ ਤੇਰਾ ਕਰਕੇ ਛੱਡੂ ਮਨਾ ਤਾਂ ਮੈਂ ਇੱਕ ਨਾ ਇੱਕ ਦਿਨ ਤੈਨੂੰ ਲੈਣਾ ਹੀ ਹੈਗਾ ਕਿਤੇ ਮਰਜ਼ੀ ਭੱਜ ਲਾ ਤੂੰ ਚੱਲੂ ਤਾਂ ਮੇਰੀ ਤੇਰੀ ਨੀ ਮੈਂ ਚੱਲਣ ਦਿੰਦੀ ਇਹ ਹਾਵੇ ਵੀ ਮੰਨਦਾ ਮੇਰੀ ਸਿਆਣੀ ਤੇ ਜੇ ਤੇਰੇ ਤੇ ਮੇਰਾ ਜੋਰ ਨਾ ਹੁੰਦਾ ਪਰ ਇਹ ਗੱਲ ਮੈਂ ਤਨ ਕਹਿੰਦੀ ਨਹੀਂ ਸੀ ਮਾਸੀ ਜੀ ਮੈਂ ਤੁਹਾਡੀ ਗੱਲ ਨੂੰ ਸਮਝਦੀ ਹਾਂ ਤੁਹਾਡਾ ਪੂਰਾ ਜੋਰ ਆ ਮੇਰੇ ਤੇ ਪਰ ਜਿਹੜੀ ਗੱਲ ਤੁਸੀਂ ਸੋਚੀ ਬੈਠੇ ਹੋ ਨਾ ਉਹ ਗੱਲ ਗਲਤ ਆ ਉਸ ਗੱਲ ਤੇ ਨਹੀਂ ਮੇਰੀ ਤੀ ਹਾਜੇ ਵੀ ਤੂੰ ਠੰਡੇ ਦਿਮਾਗ ਨਾਲ ਸੋਚ ਤੇਰੇ ਵਾਸਤੇ ਮੁੰਡਾ ਆਪਾਂ ਨੂੰ ਹੋਰ ਵੀ ਕਿੱਥੇ ਲੱਭਣਾ ਪੈਣਾ ਸੀ ਨਾ ਜਦੋਂ ਆਪਣੇ ਘਰ 'ਚ ਮੁੰਡਾ ਹੈਗਾ ਆਪਾਂ ਨੂੰ ਕੀ ਲੋੜ ਪੈਂਦੀ ਬਾਹਰ ਜਾਣ ਦੀ ਮਾਸੀ ਜੀ ਜਿਹੜਾ ਘਰ ਵਿੱਚ ਮੁੰਡਾ ਬੈਠਾ ਆ ਨਾ ਉਹ ਮੇਰਾ ਭਰਾ ਆ ਮੈਂ ਉਹਦੇ ਨਾਲ ਵਿਆਹ ਕਿੱਦਾਂ ਕਰਾ ਸਕਦੀ ਆ ਤੇ ਤੁਸੀਂ ਸੋਚ ਵੀ ਕਿੱਦਾਂ ਸਕਦੇ ਹੋ ਮੈਂ ਇਹ ਜਿਹਾ ਕੰਮ ਕਦੇ ਨਹੀਂ ਕਰ ਸਕਦੀ ਮੇਰੀ ਗੱਲ ਸੁਣ ਤੀ ਆ ਤੇਰੇ ਮਾਪੇ ਆਪ ਮੁਕਣ ਤੋਂ ਬਾਅਦ ਤੈਨੂੰ ਮੈਂ ਕਿਵੇਂ ਪੜਾਇਆ ਲਖਾਇਆ ਕਿਹੜੀਆਂ ਔਖਾਂ ਨਾਲ ਮੈਂ ਪਾਲਿਆ ਪਰ ਮੇਰੀ ਧੀ ਮੇਰੀ ਇਹ ਗੱਲ ਨਾ ਮੋੜ ਠੀਕ ਹੈ ਮੈਂ ਤੇਰੇ ਸਾਰੇ ਸ਼ੌਂਕ ਪੂਰੇ ਕੀਤੇ ਮੈਂ ਤੇ ਤੈਨੂੰ ਲੁਕੋਇਆ ਵੀ ਕੀ ਸੀ ਪਰ ਹੁਣ ਤੂੰ ਇਹ ਗੱਲ ਕਹਿ ਕੇ ਮੇਰਾ ਦਿਲ ਨਾ ਤੋੜ ਮਾਸੀ ਜੀ ਮੈਂ ਤੁਹਾਡੀ ਸਾਰੀ ਗੱਲ ਨੂੰ ਸਮਝਦੀ ਆ ਕਿ ਮੇਰੇ ਮਾਪਿਆਂ ਦੇ ਜਾਣ ਤੋਂ ਬਾਅਦ ਸਿਰਫ ਤੁਸੀਂ ਹੀ ਮੈਨੂੰ ਪਾਲਿਆ ਸੀ ਮੈਨੂੰ ਪੜਾਇਆ ਲਖਾਇਆ ਮੇਰੇ ਸਾਰੇ ਸ਼ੌਂਕ ਵੀ ਪੂਰੇ ਕੀਤੇ

ਪੁਰ ਮਸੀ ਜੀ ਮੇਰੀ ਗੱਲ ਨੂੰ ਸਮਝ ਲਓ ਤੁਸੀਂ ਪਲੀਜ਼ ਮੇਰੀ ਗੱਲ ਸੁਣ ਲੈ ਮੈਂ ਕਿਸੇ ਕੁੜੀ ਨਾਲ ਗੱਲ ਨਹੀਂ ਕਰਨੀ ਠੀਕ ਹੈ ਜਦੋਂ ਘਰੇ ਕੁੜੀ ਬੈਠੀ ਆ ਅਸੀਂ ਜ਼ਰੂਰੀ ਕਿਸੇ ਹੋਰ ਕੁੜੀ ਨਾਲ ਗੱਲ ਕਰਨੀ ਆ ਆ ਬਹੁਤ ਗਲਤ ਗੱਲ ਆ ਮਸੀ ਜੀ ਪਤਾ ਨਹੀਂ ਤੁਹਾਨੂੰ ਕਿਹਨੇ ਪੁੱਠੀ ਸਲਾਹ ਦਿੱਤੀ ਆ ਉਹ ਮੈਨੂੰ ਨਹੀਂ ਪੁੱਠੀ ਸਲਾਹ ਦਿੱਤੀ ਠੀਕ ਹੈ ਤੇਰਾ ਵੀ ਤਾਂ ਇੱਕਾ ਨਾ ਕਰਨਾ ਹੀ ਪਾਣਾ ਸੀ ਨਾ ਤੇ ਮੇਰੀ ਗੱਲ ਸੁਣ ਲੈ ਫਿਰ ਕਿੱਡੀ ਕਬੱਡੀ ਗੱਲ ਆ ਦੇਖਾ ਹੋਰ ਰਿਸ਼ਤਾ ਲਾ ਮਾਗੇ ਆਪਾਂ ਨਾਲੇ ਪੈਸੇ ਵੀ ਲੱਗਣਗੇ ਤੇ ਆਪਣਾ ਘਰ ਦੇ ਵਿੱਚ ਸਰਦਾ ਤੇ ਆਪਣੇ ਪੈਸੇ ਵੀ ਬਚ ਜਾਣਗੇ ਮਾਸੀ ਜੀ ਤੁਸੀਂ ਕਿਉਂ ਨਹੀਂ ਸਮਝ ਰਹੇ ਫਿਰ ਕੀ ਹੋਗਾ ਜੇ ਮੇਰੇ ਮਾਪਿਓ ਨਹੀਂ ਹੈਗੇ ਪਰ ਤੁਸੀਂ ਮੈਨੂੰ ਇਹਦਾ ਧੱਕਾ ਨਹੀਂ ਕਰ ਸਕਦੇ ਮੈਂ ਤੁਹਾਨੂੰ ਬਾਰ-ਬਾਰ ਕਹੀ ਜਾਂਦੀ ਆ ਤੁਸੀਂ ਕਿਉਂ ਮੇਰੇ ਪਿੱਛੇ ਪਏ ਹੋਏ ਹੋ ਵੀ ਮੈਂ ਨਹੀਂ ਕਰ ਸਕਦੀ ਆ ਸਭ ਕੁਝ ਅੱਛਾ ਅੱਜ ਤੈਨੂੰ ਤੇਰੇ ਮਾਵਾ ਪਿਤੇ ਤੇ ਆਉਂਦੇ ਨੇ ਠੀਕ ਹੈ ਤੇਰੇ ਲਈ ਅਸੀਂ ਕੀ ਨਹੀਂ ਕੀਤਾ ਮੇਰੇ ਪੁੱਤ ਨੇ ਤੇਰੀ ਪੜ੍ਹਾਈ ਤੇ ਕਿੰਨਾ ਪੈਸਾ ਲਾਇਆ ਕਿੰਨੇ ਤੇਰੇ ਸ਼ੌਂਕ ਪੂਰੇ ਕਰੇ ਟੋਨੀ ਨੇ ਤੇ ਤੂੰ ਸਾਡੇ ਵਾਸਤੇ ਇੰਨਾ ਵੀ ਨਹੀਂ ਕਰ ਸਕਦੀ ਮਾਸੀ ਜੀ ਮੈਂ ਸਮਝਦੀ ਆਂ ਵੀ ਤੁਸੀਂ ਮੇਰੇ ਲਈ ਬਹੁਤ ਕੁਝ ਕੀਤਾ ਤੁਹਾਡਾ ਪੂਰਾ ਹੱਕ ਆ ਮੇਰੇ ਤੇ ਪਰ ਤੁਸੀਂ ਵੀ ਸਮਝੋ ਨਾ ਵੀ ਆ ਸਭ ਕੁਝ ਮੈਂ ਕਿੱਦਾਂ ਕਰ ਸਕਦੀ ਆਂ ਕਿੱਦਾਂ ਮੈਂ ਆਪਣੇ ਪਿਆਰ ਨਾਲ ਵਿਆਹ ਕਰ ਸਕਦੀ ਆਂ ਮੇਰੀ ਗੱਲ ਸੁਣ ਲੈ ਸਹੀ ਸਹੀ ਮੰਨ ਜਾ ਠੀਕ ਹੈ ਨਹੀਂ ਵਿਆਹ ਤਾਂ ਤੇਰਾ ਮੈਂ ਐਸੇ ਨਾਲ ਹੀ ਕਰਨਾ ਉਹਦੇ ਪੁੱਤ ਨਾਲ ਠੀਕ ਆ ਮਾਸੀ ਤੁਹਾਡੇ ਅੱਗੇ ਹੱਥ ਜੋੜਦੀ ਆਂ ਤੁਸੀਂ ਭਾਵੇਂ ਨਾ ਮੈਨੂੰ ਮੇਰਾ ਗਲ ਘੁੱਟ ਕੇ ਕਿਸੇ ਖੂਚ ਸਿੱਟ ਦੋ ਹੋਰ ਬਸ ਕਰ ਜਾ ਮੇਰੇ ਮੂੰਹ 'ਚ ਝਾਂਗ ਦੇ ਨਾ ਕਰ ਸਿੱਧੇ ਸਿੱਧੇ ਆਪਣਾ ਲਈ ਤੇ ਆ ਜਾ ਠੀਕ ਹੈ ਮੰਨ ਜਾ ਹਜੇ ਵੀ ਤੇਰੇ ਕੋਲੇ ਮੌਕਾ ਰੋਂਦੀ ਐ ਚਤਰਾਇਆਂ ਕਰਨ ਦੀ ਜੀ ਆ ਗਈ ਹਾਏ ਹੋਏ ਰੱਬਾ ਕੀ ਹੋ ਗਿਆ ਸਾਡੇ ਸਮਾਜ ਨੂੰ ਲੋਕ ਇੰਨੇ پاگل ਹੋ ਗਏ ਨੇ ਬਾਹਰ ਜਾਣ ਪਿੱਛੇ ਕਿਉਂ ਇਸ ਦਿੱਸਤੇ ਤੱਕ ਨੂੰ ਖਰਾਬ ਕਰਨ ਲੱਗ ਗਏ ਕਪਰਾ ਤੇ ਪੈਣ ਦਾ ਰਿਸ਼ਤਾ ਬਹੁਤ ਪਵਿੱਤਰ ਹੁੰਦਾ ਆ ਸਭ ਤੋਂ ਪਵਿੱਤਰ ਰਿਸ਼ਤਾ ਇਹਨੂੰ ਹੀ ਕਿਹਾ ਗਿਆ ਆ ਤੇ ਇਹਨੂੰ ਅੱਜ ਇੰਨਾ ਗਲਤ ਸਾਬਿਤ ਕਰੀ ਜਾਂਦੇ ਨੇ ਲੋਕ ਮਾਸੀ ਜੀਨਾ ਹੱਥ ਜੋੜਦੀ ਆ ਤੁਹਾਡੇ ਨਾਲ ਮਾਸੀ ਜੀ ਮੈਨੂੰ ਆ ਕੰਮ ਕਰਨ ਵਾਸਤੇ ਮਜਬੂਰ ਨਾ ਕਰੋ ਨੀ ਯਾਰ ਨੂੰ ਮੋੜ ਕੋ ਮੋਟਰ ਤੇ ਉਧਰ ਚਾਉ ਹਾ ਜਿਹੜੀ ਮਾਂ ਨੇ ਗੱਲ ਕਹਤੀ ਨਾ ਆ ਤਾਂ ਸਿਆਪਾ ਖੜਾ ਕਰਤਾ ਹੁਣ ਮੈਂ ਦੱਸ ਕਿੱਦਣ ਨੂੰ ਜਾਵਾਂ ਉਹ ਕੀ ਗੱਲਾਂ ਨੂੰ ਮੋਗਾ ਬਾਈ ਇਕੱਲੇ ਬੋਲੀ ਜਾਂਦੇ ਹੁਣ ਦੇਖ ਬਾਈ ਜੇ ਤਾਂ ਉਹੀ ਗੱਲ ਕਰਨਾ ਆ ਤਾਂ ਮੈਨੂੰ ਮਨਜ਼ੂਰ ਨਹੀਂ ਭਗ ਜਾ ਇੱਥੋਂ ਉਹ ਤੂੰ ਆਪਦੇ ਸੱਗੇ ਭਰਾ ਦੀ ਗੱਲ ਨਹੀਂ ਮੰਨਦਾ ਗੱਲਾਂ ਤਾਂ ਤੇਰੀਆਂ ਬਥੇਰੀਆਂ ਮੰਨੀਆਂ ਬਾਈ ਅੱਗੇ ਤੇਰੀ ਮੈਂ ਕੋਈ ਗੱਲ ਨਹੀਂ ਬੋੜੀ ਪਰ ਆਹ ਜਿਹੜੀ ਤੁਸੀਂ ਹੁਣ ਗੱਲ ਕਹੀ ਜੰਨੇ ਹੋ ਮੈਨੂੰ ਇਹ ਨਹੀਂ ਮਨਜ਼ੂਰ ਬਾਈ ਉਹ ਕਿਉਂ ਕਮਲ ਵਾਲੀਆਂ ਗੱਲਾਂ ਕਰਦਾ ਨੂੰ ਮੋਲ ਕਮਲੀਆਂ ਗੱਲਾਂ ਮੈਂ ਕਰਦਾ ਉਹ ਕਮਲੀਆਂ ਗੱਲਾਂ ਤਾਂ ਤੁਸੀਂ ਕਰੀ ਜੰਨੇ ਹੋ ਓਏ ਸਮਾਜ ਚ ਕਿੱਥੋਂ ਰੀਤ ਚੱਲ ਪਈ ਵੀ ਆਪਦੀ ਭੈਣ ਨਾਲ ਹੀ ਵਿਆਹ ਕਰਾ ਲਓ ਉਹ ਆਪਣੇ ਮਾਸੀ ਦੀ ਕੁੜੀ ਐ ਉਹ ਕੜ ਆਪਣੀ ਸਗੀ ਭੈਣ ਐ ਮਾਸੀ ਦੀ ਕੁੜੀ ਉਹ ਮਾਸੀ ਦੀ ਕੁੜੀ ਸਗੀਆਂ ਭੈਣਾਂ ਨਾਲੋਂ ਵੀ ਵੱਧ ਕੇ ਹੁੰਦੀ ਐ ਹੈ ਤਾਂ ਮੰਮੀ ਦੀ ਭੈਣ ਹੀ ਉਹ ਕਿਹੜੀਆਂ ਗੱਲਾਂ ਕਰੀ ਜਾਂਦੇ ਹੋ ਬਾਈ ਤੁਸੀਂ? ਓ ਬਾਈ ਆਪਣੇ ਪਿੰਡ ਕਿੰਨਿਆਂ ਨੇ ਕੀਤਾ ਏ? 2000 ਦਿਨ ਲੋਕ ਗੱਲਾਂ ਕਰਦੇ ਆ ਫਿਰ ਚੁੱਪ ਕਰ ਜਾਂਦੇ ਆਪੀ। ਪਰ ਬਾਈ ਮੇਰੇ ਤੋਂ ਇਹ ਕੰਮ ਨਹੀਂ ਹੋਣਾ। ਮੈਂ ਇੰਨਾ ਵੱਡਾ ਪਾਪ ਨਹੀਂ ਕਰ ਸਕਦਾ ਕਦੇ। ਨਾ ਪਾਪ ਨੂੰ ਕਿਹੜਾ ਤੈਨੂੰ ਕਿਸੇ ਦਾ ਕਤਲ ਕਰਨ ਨੂੰ ਕਹਤਾ? ਹੋਏ ਕਿਹੜਾ ਕਤਲ ਤੋਂ ਘਾਟ ਆ ਬਾਈ? ਕਿਸੇ ਕੁੜੀ ਦੇ ਸੁਪਨੇ ਮਾਰਨੇ ਕਤਲ ਦੇ ਬਰਾਬਰ ਹੁੰਦੇ ਆ। ਓਏ ਕੁਛ ਨਹੀਂ ਹੁੰਦਾ। ਨਾਲੇ ਆਏ ਕਿਵੇਂ ਸੁਪਨੇ ਮਰ ਜਾਣਗੇ? ਉਹ ਸੁਪਨੇ ਮਰਨਗੇ ਬਾਈ ਉਹਦੇ ਵਿਚਾਰੀ ਦੇ ਪਤਾ ਨਹੀਂ ਕੀ ਕੀ ਇਰਮਾਨ ਹੋਣੇ ਆ ਤੇ ਆਪਾਂ ਆਪਾਂ ਸਾਰੇ ਚੂਰੋ ਚੂਰ ਕਰਤੇ ਬਾਈ ਉਹਦੇ ਇਰਮਾਨ ਉਹ ਉਹਦਾ ਵੀ ਬਾਹਰ ਜਾਂਦਾ ਸੁਪਨਾ ਸੀ ਤੇ ਤੇਰਾ ਵੀ ਤੇ ਉਹ ਹੁਣ ਪੂਰਾ ਹੋ ਜਾਣਾ ਹੈ ਹਾਂ ਹੈਗਾ ਸੀ ਬਾਈ ਮੇਰਾ ਸੁਪਨਾ ਪਰ ਉਹਦੇ ਸੁਪਨੇ ਚ ਪਤਾ ਨਹੀਂ ਕਿਹੜੇ ਸ਼ਹਿਜ਼ਾਦੇ ਦੀ ਤਸਵੀਰ ਹੋਣੀ ਹੈ ਨਾ ਬਾਈ ਇਹ ਕੰਮ ਨਹੀਂ ਮੇਰੇ ਤੋਂ ਹੋਣਾ ਕਦੇ ਉਹ ਤੂੰ ਵੀ ਬਾਹਲੀਆਂ ਗੱਲਾਂ ਸੋਚਦਾ ਅਨਮੋਲ ਤੇਰੀ ਖਾ ਪੂਰਾ ਕਰਨ ਲੱਗਿਆ अच्छा भाई मेरा ਖਾਬ ਪੂਰਾ ਕਰ ਦੋਗੇ ਤੇ ਉਹਦੇ ਖਾਬਾਂ ਦਾ ਕੀ ਆਪਾਂ ਇੱਥੇ ਬਈ ਉਹਨੂੰ ਰੱਖਿਆ ਪੜਾਇਆ ਲਿਖਾਇਆ ਹੁਣ ਉਹਦੇ ਤੋਂ ਇਹਸਾਨ ਕਰਾਉਣਾ ਯਾਰ ਤੁਸੀਂ ਹਾਂ ਕਰਾਉਣਾ ਮੈਂ ਇਹਸਾਨ ਮੈਂ ਸਾਰਾ ਕਦੋਂ ਦਾ ਉਹਦੇ ਤੇ ਖਰਚ ਕਰੀ ਜਾਂਦਾ ਅੱਧੀ ਫਸਲ ਦੀ ਕਮਾਈ ਲੱਗ ਜਾਂਦੀ ਹੈ ਮੇਰੀ ਉਹ ਕੋਈ ਨਾ ਬਾਈ ਮੇਰੇ ਹਿੱਸੇ ਦੀ ਪੈਲੀ ਵੇਚਦੀ ਆ ਲੋਕ ਕਿਹੜਾ ਵੇਚਦੇ ਨਹੀਂ ਪੈਲੀ ਫਿਰ ਕੀ ਹੋ ਜੂ ਜੇ ਆਪਾਂ ਇੱਕ ਕਿੱਲਾ ਵੇਚ ਵੀ ਦੇਵਾਂਗੇ ਕਾਕਾ ਦੋ ਕਿੱਲੇ ਤਾਂ ਜ਼ਮੀਨ ਆਪਣੇ ਕੋਲੇ ਇੱਕ ਇੱਕ ਕਿੱਲਾ ਹੁੰਦਾ ਆਪਾਂ ਨੂੰ ਕੋਈ ਨਾ ਬਾਈ ਮੇਰੇ ਹਿੱਸੇ ਦਾ ਕਿਲਾ ਵੇਚ ਦੀ ਤੇ ਲਾ ਦੇਾਂਗੇ ਪੈਸੇ ਹੈਡੀ ਕੀ ਗੱਲ ਆ ਫਿਰ 40 40 ਲੱਖ ਮੰਗਦੀ ਐ ਜਾਂਲੀ ਬਾਹਰ ਤੇ ਤੇਰੇ ਕਿਲਾ ਤਾਂ 20 ਲੱਖ ਦਾ ਵੀ ਨਹੀਂ ਵਿਕਣਾ ਕੋਈ ਨਾ ਬਾਈ ਜੇ ਮੇਰਾ ਕਿਲਾ 20 ਲੱਖ ਦਾ ਨਹੀਂ ਨਾ ਵਿਕਣਾ ਤਾਂ ਮੈਂ ਬਾਹਰ ਵੀ ਨਹੀਂ ਜਾਣਾ ਮੈਂ ਇੱਥੇ ਨੌਕਰੀ ਕਰ ਲੂ ਕੋਈ ਨਾ ਕੋਈ ਸ਼ਾਬਾਸ਼ ਤੇਰੇ ਕਾਕਾ ਪਹਿਲਾਂ ਤਾਂ ਮੈਂ ਤੇਰੀਆਂ ਫੀਸਾਂ ਭਰਦਾ ਰਿਹਾ ਤੇ ਹੁਣ ਉਹਦੀਆਂ ਮੈਂ ਤਾਂ ਆਪਦੇ ਪਰਿਵਾਰ ਬਾਰੇ ਵੀ ਨਹੀਂ ਸੋਚਿਆ ਚੱਲ ਚੰਗਾ ਜਿਵੇਂ ਤੇਰੀ ਮਰਜ਼ੀ ਠੀਕ ਹੈ ਭਾਈ ਜੇ ਮੈਂ ਤੁਸੀਂ ਕਹਿੰਦੇ ਹੋ ਮੈਨੂੰ ਮਨਜ਼ੂਰ ਹੈ ਪਰ ਮੇਰੀ ਇੱਕ ਸ਼ਰਤ ਹੈ